ਜ਼ਿੰਦਗੀ ਭਰ ਜਾਗ ਕੇ ਅਧਿਕਾਰ ਪੈਦਾ ਕਰ ਗਿਆ। ਜ਼ਿੰਦਗੀ ਭਰ ਜਾਗ ਕੇ ਅਧਿਕਾਰ ਪੈਦਾ ਕਰ ਗਿਆ, ਦੁਸ਼ਮਣਾਂ ਦੀ ਮੌਤ ਲਈ ਹਥਿਆਰ ਪੈਦਾ ਕਰ ਗਿਆ। ਵਾਰ ਕੇ ਜੀਵਨ ਨਵਾਂ ਸੰਸਾਰ ਪੈਦਾ ਕਰ ਗਿਆ, ਬੇਘਰੇ ਲੋਕਾਂ ਦੇ ਲਈ ਘਰ-ਬਾਰ ਪੈਦਾ ਕਰ ਗਿਆ। ਬੁਝ ਗਏ ਤੇ ਧੁਖ ਰਹੇ ਰੋਂਦੇ ਕਰੋੜਾਂ ਮਨਾਂ ਵਿੱਚ, ਜ਼ਿੰਦਗੀ ਲਈ ਚਿਣਗ ਤੇ ਅੰਗਿਆਰ ਪੈਦਾ ਕਰ ਗਿਆ। ਭਰ ਗਿਆ ਵਿਸ਼ਵਾਸ, ਗੈਰਤ, ਜੋਸ਼, ਜਜ਼ਬਾ ਜ਼ਿੰਦਗੀ, ਸੋਚ ਸੋਚ ਦਾ ਜੂਝਣ ਦਾ ਸੱਭਿਆਚਾਰ ਪੈਦਾ ਕਰ ਗਿਆ। ਵਕਤ ਕਿੱਦਾਂ ਕੱਢਿਆ ਉਸਨੇ ਕਿਤਾਬਾਂ ਲਿਖਣ ਦਾ, ਲਿਖਤਾਂ ਅੰਦਰ ਸਾਡੇ ਲਈ ਵੰਗਾਰ ਪੈਦਾ ਕਰ ਗਿਆ। ਆਪਣੇ ਪਰਿਵਾਰ ਲਈ ਖੱਟਿਆ ਕਮਾਇਆ ਕੁਛ ਨਹੀਂ, ਪਰ ਦੁਨੀਆ ਭਰ ਦੇ ਵਿੱਚ ਉਹ ਇੱਕ ਪਰਿਵਾਰ ਪੈਦਾ ਕਰ ਗਿਆ। ਚਿਹਰਿਆਂ ਉੱਤੇ ਉਦਾਸੀ, ਮਨਾਂ ਵਿੱਚ ਵੀਰਾਨਗੀ, ਖਤਮ ਕੀਤੀ ਭੀਮ ਨੇ ਗੁਲਜ਼ਾਰ ਪੈਦਾ ਕਰ ਗਿਆ। ਸਾਡੀਆਂ ਵੋਟਾਂ ਬਿਨਾ ਸਰਕਾਰ ਕੋਈ ਨਾ ਬਣੇ, ਵੋਟ ਦੇ ਕੇ ਸਭ ਦੇ ਹੱਥ ਤਲਵਾਰ ਪੈਦਾ ਕਰ ਗਿਆ। ਦੱਸੋ ਕੋਈ ਹੋਰ ਦੇਵੀ ਦੇਵਤਾ ਜਾਂ ਰਹਿਨੁਮਾ, ਜੋ ਤੁਹਾਡੀ ਆਪਣੀ ਸਰਕਾਰ ਪੈਦਾ ਕਰ ਗਿਆ। ਧੰਨ ਹੈ ਸਹਿਜਲ ਕਮਾਈ ਬੇਕਸਾਂ ਦੇ ਯਾਰ ਦੀ, ਮਿਸ਼ਨ ਲਈ ਮਰ ਮਿਟਣ ਵਾਲੇ ਯਾਰ ਪੈਦਾ ਕਰ ਗਿਆ। ਦੱਸੋ ਕੋਈ ਹੋਰ ਦੇਵੀ ਦੇਵਤਾ ਜਾਂ ਰਹਿਨੁਮਾ, ਜੋ ਤੁਹਾਡੀ ਆਪਣੀ ਸਰਕਾਰ ਪੈਦਾ ਕਰ ਗਿਆ। ਧੰਨ ਹੈ ਸਹਿਜਲ ਕਮਾਈ ਬੇਕਸਾਂ ਦੇ ਯਾਰ ਦੀ, ਮਿਸ਼ਨ ਲਈ ਮਰ ਮਿਟਣ ਵਾਲੇ ਯਾਰ ਪੈਦਾ ਕਰ ਗਿਆ। ਮਿਸ਼ਨ ਲਈ ਮਰ ਮਿਟਣ ਵਾਲੇ ਯਾਰ ਪੈਦਾ ਕਰ ਗਿਆ। ਜੈ ਭੀਮ, ਨਮੋ ਬੁੱਧਾਇ।